ਸੰਜੋਗ ਪੁੱਤ, ਇੱਥੇ ਬੈਠ।
ਹਾਂਜੀ ਬੇਬੇ।
ਕਿਸੇ ਨੂੰ ਨਾਲ ਲੈ ਕੇ ਜਾ, ਖਾਧੀ ਪੀਤੀ ਹੋਈ ਸੀ ਰਾਤ, ਲੜ ਲੁੜ ਵੀ ਪਿਆ ਸੀ। ਜਾ ਉਹਦਾ ਹਾਲ ਚਾਲ ਪੁੱਛ ਕੇ ਆ। ਜਾ ਹੁਣ।
ਅਮਰੀਕ ਨੇ ਪੀਤੀ ਹੋਈ ਸੀ?
ਆਹੋ, ਮੈਂ ਹੀ ਤਾਂ ਲੈ ਕੇ ਆਈ ਸੀ ਉਹਨੂੰ।
ਅ, ਬੇਬੇ ਤੁਸੀਂ ਤਾਂ ਵੀ ਨਾਰਾਜ਼ ਨਹੀਂ?
ਪੁੱਤ, ਹਰ ਬੰਦਾ ਪਰਫੈਕਟ ਨਹੀਂ ਹੁੰਦਾ, ਤੈਨੂੰ ਤਾਂ ਪਸੰਦ ਹੈ ਨਾ?
ਹਾਂਜੀ।
ਬਸ ਫਿਰ ਗੱਲ ਮੁੱਕੀ। ਆ ਲੈ, ਉਹਦਾ ਫੋਨ ਮੇਰੇ ਕੋਲ ਰਹਿ ਗਿਆ ਸੀ, ਦੇ ਦੀ। ਲੈ ਫੜ, ਜਾ।
ਓਏ ਯਾਰ, ਆ ਕੀ ਬਦਤਮੀਜ਼ੀ ਆ ਭਲਾ ਹੈ? ਇਹ ਕੀ ਤਰੀਕਾ ਹੋਇਆ ਜਗਾਉਣ ਦਾ ਕਿਸੇ ਨੂੰ?
ਤੇਰੇ ਵਰਗੇ ਵਾਸਤੇ ਨਾ ਇਹੀ ਤਰੀਕਾ ਬੈਸਟ ਹੈ।
ਮੇਰੇ ਵਰਗੇ ਵਾਸਤੇ? ਹੁਣ ਮੈਂ ਹੋਰ ਕੀ ਕਰ ਦਵਾਂ ਤੇਰੇ ਲਈ, ਦੱਸ?
ਮੇਰੇ ਲਈ ਤੂੰ ਜੋ ਕੁਛ ਵੀ ਕਰ ਰਿਹਾ ਨਾ, ਆਪਣੇ ਲਈ ਕਰ ਰਿਹਾ ਅਮਰੀਕ। ਗਲਤੀ ਕੀਤੀ ਤੈਨੂੰ ਇੱਥੇ ਲਿਆ ਕੇ ਮੈਂ। ਮੈਨੂੰ ਕੀ ਪਤਾ ਸੀ ਤੂੰ ਆਪਣੀਆਂ ਹੀ ਗੇਮਸ ਖੇਡਣ ਲੱਗ ਜਾਏਗਾ।
ਗੇਮਾਂ? ਮੈਂ ਗੇਮਾਂ ਖੇਡ ਰਿਹਾ? ਮੈਂ ਕਿਹੜੀ ਗੇਮ ਖੇਡੀ ਹੈ, ਦੱਸੀ?
ਗੇਮਸ ਹੀ ਤਾਂ ਖੇਡ ਰਿਹਾ, ਪੱਟੀਆਂ ਪੜ੍ਹਾ ਰਿਹਾ ਬੇਬੇ ਨੂੰ। ਰਾਤ ਕੀ ਕਹਿ ਕੇ ਆਇਆ ਤੂੰ?
ਤੇਰਾ ਦਿਮਾਗ ਠੀਕ ਹੈ? ਸਵੇਰੇ ਸਵੇਰੇ ਲੱਗ ਗਈ ਹੈ। ਮੈਂ ਕਿਹੜੀ ਤੇਰੀ ਬੇਬੇ ਨੂੰ ਮਿਲਿਆ? ਮੈਂ ਉੱਥੇ ਹਾਤੇ ਤੇ ਸੀ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਂ ਇੱਥੇ ਕਿੱਦਾਂ ਆਇਆ।
ਲੁੱਕ ਅਮਰੀਕ, ਤੂੰ ਜੋ ਕੁਝ ਵੀ ਪਲਾਨ ਕਰ ਰਿਹਾ ਨਾ, ਮੈਂ ਕੁਝ ਵੀ ਸਕਸੈਸਫੁਲ ਨਹੀਂ ਹੋਣ ਦੇਣਾ। ਸੋ ਜੇ ਤੂੰ ਆਹੀ ਕੁਝ ਕਰਨਾ ਤਾਂ it's better that you leave. So ਆਪਣੀ ਟਿੰਡ ਫੋੜੀ ਚੱਕ ਤੇ ਇੱਥੋਂ ਦਫਾ ਹੋ ਜਾ।
ਠੀਕ ਆ, ਮਜ਼ਾਕ ਬਣਾ ਕੇ ਰੱਖਿਆ।
ਆ ਕੀ ਹੈ ਅਮਰੀਕ?
ਸਾਰੀ ਦੁਨੀਆ ਕਠਪੁਤਲੀ ਥੋੜੀ ਹੈ ਤੇਰੇ ਹੱਥਾਂ ਦੀ, ਜਿੱਦਾਂ ਤੂੰ ਚਾਹਵੇਂ ਨਾ ਚਾਹਵੇਂ।
ਆ ਤੂੰ ਆ ਤੂੰ ਕਰ ਕੀ ਰਿਹਾ ਹੈ? ਸੌਰੀ ਯਾਰ, ਮੂੰਹੋਂ ਨਿਕਲ ਗਿਆ ਸੀ। ਬੇਬੇ ਨੂੰ ਤੇਰੇ ਦਾਰੂ ਪੀਣ ਤੇ ਭੜਕ ਜਾਣਾ ਚਾਹੀਦਾ ਸੀ, ਉਹ ਉਲਟਾ ਮੈਨੂੰ ਤੇਰਾ ਹਾਲ ਪੁੱਛਣ ਭੇਜ ਰਹੇ ਨੇ। ਸੌਰੀ ਯਾਰ, ਤੈਨੂੰ ਪਤਾ ਹੈ ਮੇਰਾ ਉਹ ਮਤਲਬ ਨਹੀਂ ਸੀ, ਤੂੰ ਤਾਂ ਜਾਣਦਾ ਮੈਨੂੰ।
ਚੁੱਪ ਕਰ ਜਾ ਯਾਰ ਸੰਜੋਗ, ਮੈਨੂੰ ਪਤਾ ਤੇਰਾ ਕੀ ਮਤਲਬ ਸੀ। ਤੇਰਾ ਮਤਲਬ ਇਹੋ ਸੀ ਨਾ ਮੈਂ ਆਪਣੀ ਟੈਂਟ ਫੋੜੀ ਚੁੱਕਾਂ ਤੇ ਦਫਾ ਹੋ ਜਾ ਇੱਥੋਂ। ਹੁਣ ਮੈਂ ਆਪਣੀ ਟੈਂਟ ਫੋੜੀ ਚੁੱਕ ਕੇ ਦਫਾ ਹੋ ਰਿਹਾ। ਪਰਾਂ ਹਟ, ਡਰਾਮੇ ਜਿਹਾ ਨਾ ਕਰ ਸੰਜੋਗ, ਪਰਾਂ ਹਟ।
ਪਲੀਜ਼ ਅਮਰੀਕ। ਫੜਾਂ ਤਾਂ ਬੜੀਆਂ ਮਾਰਦਾ ਸੀ ਕਿ ਅਮਰੀਕ ਇੱਕ ਵਾਰੀ ਜਿਹੜਾ ਕੰਮ ਫੜ ਲੈਂਦਾ ਉਹ ਪੂਰਾ ਕਰਕੇ ਹਟਦਾ ਏ। ਅਬ ਆ ਕੀ ਪੂਰਾ ਕਰਕੇ ਚੱਲਿਆ ਤੂੰ? ਤੈਨੂੰ ਪਤਾ ਪਾਪਾ ਮੈਨੂੰ ਤੇ ਸੀਰਤ ਨੂੰ ਕੀ ਕਹਿੰਦੇ ਹੁੰਦੇ ਸੀ? ਕਿ ਮੇਰੀਆਂ ਦੋਨੋਂ ਧੀਆਂ ਮੇਰੇ ਮੁੰਡੇ ਨੇ। ਪਰ ਉਹ ਪੁੱਤਾਂ ਵਾਲੀ ਆਜ਼ਾਦੀ ਕਦੇ ਨਹੀਂ ਦਿੱਤੀ। ਮੇਰਾ ਹਰ ਫੈਸਲਾ ਲੈਣ ਵਾਲਾ ਹਮੇਸ਼ਾ ਕੋਈ ਹੋਰ ਰਿਹਾ। ਮੈਂ ਕਦੇ ਨਹੀਂ। ਯਾਰ ਜੇ ਤੂੰ ਮੈਨੂੰ ਨਹੀਂ ਸਮਝੇਗਾ ਤਾਂ ਕੌਣ ਸਮਝੂਗਾ? ਫਿਰ ਵੀ ਜੇ ਤੂੰ ਜਾਣਾ ਚਾਹੁੰਦਾ ਤਾਂ ਮੈਂ ਤੈਨੂੰ ਰੋਕੂੰਗੀ ਨਹੀਂ। ਯਾਰ ਤੂੰ ਸੀ ਤਾਂ ਇੱਕ ਹੌਸਲਾ ਸੀ।
ਪਤਾ ਨਹੀਂ ਮੈਂ ਬੇਬੇ ਨੂੰ ਕਿਵੇਂ ਫੇਸ ਕਰੂੰਗੀ।
ਸੰਜੋਗ, ਤੂੰ ਸਮਝਦੀ ਕੀ ਹੈ ਆਪਣੇ ਆਪ ਨੂੰ? ਹੈਂ, ਉੱਥੇ ਕੀ ਬਕਵਾਸ ਕਰਕੇ ਆਈ ਹੈ ਮੇਰੇ ਸਾਹਮਣੇ? ਇਹ ਕਿਹੜਾ ਤਰੀਕਾ ਮੇਰੇ ਨਾਲ ਗੱਲ ਕਰਨ ਦਾ ਹੈ? ਬੜੇ ਪਰ ਨਿਕਲ ਆਏ ਨੇ ਤੇਰੇ ਇੱਥੇ ਆ ਕੇ, ਮੈਂ ਦੇਖ ਰਿਹਾ।
ਅਮਰੀਕ।
ਕੀ ਅਮਰੀਕ? ਅਮਰੀਕੀ? ਮੇਰੇ ਨਾਲ ਨਾ ਬਦਤਮੀਜ਼ੀ ਨਾਲ ਗੱਲ ਕਰਨੀ ਬੰਦ ਕਰ ਦੇ, ਮੈਂ ਤੈਨੂੰ ਦੱਸਾਂ। ਅੱਜ ਕਰ ਲਈ, ਮੁੜ ਕੇ ਨਾ ਕਰੀ। ਚੰਗੀ ਤਰ੍ਹਾਂ ਜਾਣਦਾ ਮੈਂ ਤੇਰੀਆਂ ਸਕੀਮਾਂ। ਖੋਲਾਂ ਤੇਰੀ ਪੋਲ ਹੈ ਨਾ ਮੋਰੇ।
ਪਲੀਜ਼ ਅਮਰੀਕ, ਇਹਨਾਂ ਸਾਹਮਣੇ ਨਹੀਂ।
ਇਹਨਾਂ ਸਾਹਮਣੇ ਨਹੀਂ ਕੀ? ਤੂੰ ਜੋ ਕਰੇ ਕਰੇ। ਹੈਂ, ਤੁਹਾਨੂੰ ਕੁੜੀਆਂ ਨੂੰ ਉਹਨਾਂ ਦੀ ਥਾਂ ਤੇ ਨਾ ਰੱਖੋ ਨਾ, ਤੁਸੀਂ ਸਿਰ ਤੇ ਚੜ੍ਹ ਕੇ ਗਿੱਧਾ ਪਾਉਣ ਲੱਗ ਜਾਂਦੀ ਹੋ।
ਅੱਛਾ, ਕੀ ਥਾਂ ਹੁੰਦੀ ਹੈ ਸਾਡੀ ਕੁੜੀਆਂ ਦੀ?
ਇਹ ਮੇਰੀ ਤੇ ਸੰਜੋਗ ਦੀ ਆਪਸ ਦੀ ਗੱਲ ਆ, ਤੂੰ ਵਿੱਚ ਨਾ ਬੋਲ। ਇੱਕ ਬਥੇਰੀ ਹੈ ਮੇਰਾ ਸਿਰ ਖਾਣ ਨੂੰ। ਕੀ ਕੀ ਘੂਰੀ ਜਾਂਦੀ ਹੈ ਮੇਰੇ ਵੱਲ? ਹਾਂ ਪੀਊਂਗਾ, ਹੋਰ ਪੀਊਂਗਾ ਦਾਰੂ ਤੇ ਪੀ ਕੇ ਖੌਰੂ ਵੀ ਪਾਊਂਗਾ, ਤੇ ਫੇਰ ਵੀ ਜੇ ਗੱਲ ਨਾ ਬਣੀ ਨਾ, ਹੋਰ ਬਥੇਰੇ ਤਰੀਕੇ ਨੇ ਮੇਰੇ ਕੋਲੇ। ਦਿਖਾਵਾਂ ਟ੍ਰੇਲਰ? ਇੱਥੇ ਨਾ ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਸ਼ਾਤਰ ਆ ਮੈਂ, ਸਮਝੀ?
ਥੋੜੇ ਹੁਣ ਤੇਰੇ ਨੰਬਰ ਘਟਾਉਣ ਬਾਰੇ ਸੋਚੀਏ। ਥੋੜਾ ਮੇਰੇ ਨਾਲ ਮਿਸਬਿਹੇਵ ਕਰਨਾ ਸ਼ੁਰੂ ਕਰ।
ਉਦੋਂ ਜਾ ਯਾਰ, ਐਂ ਮੇਰੇ ਤੋਂ ਕੁਝ ਸੁਣ ਨਾ ਲਵੀਂ।
ਨਾ ਹੋਰ ਕੀ ਰਹਿ ਗਿਆ ਹੁਣ ਬੋਲਣ ਨੂੰ, ਹੈ? ਚੱਲ ਸੰਜੋਗ।
ਸੰਜੋਗ, ਵੈਸੇ ਅਮਰੀਕ ਨੂੰ ਹੋਇਆ ਕੀ ਹੈ?
ਯਾਰ ਤੁਹਾਨੂੰ ਦੋਨਾਂ ਨੂੰ ਮੇਰੀ ਸਹੁੰ ਹੈ, ਸਿੰਮੀ, ਸੀਰਤ, ਬੇਬੇ ਨੂੰ ਨਾ ਦੱਸਿਓ।
ਨਾਲੇ ਸੰਜੋਗ, ਇਹ ਕਿਹੜੀ ਪੋਲ ਖੁੱਲਣ ਦੀ ਗੱਲ ਕਰ ਰਿਹਾ ਸੀ?
ਬਾਅਦ ਚ ਦੱਸੂਗੀ।
ਇਹ ਤਾਂ ਬੰਦਾ ਹੀ ਬੜਾ ਘਟੀਆ। ਬੇਬੇ ਨੂੰ ਤੈਨੂੰ ਉਦੋਂ ਹੀ ਗੋਲੀ ਮਾਰ ਦੇਣੀ ਚਾਹੀਦੀ ਸੀ ਜਦੋਂ ਮੌਕਾ ਸੀ।
ਬੇਬੇ ਨੂੰ ਕੀ?
ਤੈਨੂੰ ਨਹੀਂ ਪਤਾ, ਬੇਬੇ ਨੂੰ ਵੱਡੇ ਪੁਲ ਥੱਲੇ ਲੈ ਗਈ ਸੀ, ਬਹੁਤ ਡਰਾਇਆ ਇਹਨੂੰ, ਕਹਿੰਦੀ ਚੱਲ ਜਾ ਵਾਪਸ ਨਹੀਂ ਤਾਂ ਗੋਲੀ ਮਾਰ ਦੂੰਗੀ, ਪਰ ਗਿਆ ਨਹੀਂ, ਕਹਿੰਦਾ ਸੰਜੋਗ ਦੇ ਨਾਲ ਆਇਆ, ਇਹਦੇ ਕਹੇ ਤੇ ਹੀ ਜਾਊਂਗਾ। ਮੈਨੂੰ ਤਾਂ ਲੱਗਿਆ ਸੀ ਬੰਦੇ 'ਚ ਬੜਾ ਦਮ ਹੈ, ਪਰ ਨਹੀਂ, ਇਹ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ।
ਉਹ ਯਾਰ, ਇੱਕ ਵਾਰ ਲਈ ਤਾਂ ਮੈਂ ਵੀ ਧੋਖਾ ਖਾ ਗਈ ਸੀ। ਦਿੱਲੀ ਤਾਂ ਬਹੁਤ ਜੈਂਟਲਮੈਨ ਬਣ ਕੇ ਦਿਖਾਇਆ ਸੀ ਇਹਨੇ ਮੈਨੂੰ।
ਨਾ ਤੈਨੂੰ ਕਦੋਂ ਕੁ ਪਤਾ ਲੱਗਿਆ ਇਹਦੇ ਅਸਲੀ ਰੂਪ ਦਾ?
ਅਬ ਕੋਈ ਖਾਸ ਗੱਲ ਨਹੀਂ ਹੈ ਯਾਰ, ਇਹ ਤਾਂ ਬਸ ਐਵੇਂ ਹੀ।
ਐਵੇਂ ਕੀ? ਤੂੰ ਅਜੇ ਵੀ ਡਿਫੈਂਡ ਕਰ ਰਹੀ ਹੈ ਉਹਨੂੰ ਸੰਜੋਗ?
ਬਸ ਕਰੋ ਯਾਰ, ਚਲੋ ਚੱਲੀਏ।
ਹੂੰ।